ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੇ ਨਗੀਨੇ ਝੋਟੀਆਂ ਤੇ ਮੱਝਾਂ, ਉਹਨਾਂ ਦੀ ਲਵਾਂਗੇ ਜਾਣਕਾਰੀ। ਤੇ ਬਾਈ ਜੀ ਚੱਲ ਰਿਹਾ ਹਾਰ ਸ਼ਿੰਗਾਰ ਦਾ ਕੰਮ ਤੇ ਬਾਈ ਲਾ ਰਿਹਾ ਤੇਲ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਬਾਈ ਟੌਪ ਕੁਆਲਿਟੀ ਦੇ ਪਸ਼ੂ ਆਏ ਹੋਏ ਨੇ ਅੱਜ, ਤੇ ਉਹਨਾਂ ਸਾਰਿਆਂ ਬਾਰੇ ਲਵਾਂਗੇ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ WhatsApp ਗਰੁੱਪਾਂ ਵਿੱਚ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇੱਦਾਂ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਆਪਣੀ ਵੀਡੀਓ ਬਾਈ ਪੂਰੀ ਸਾਫ਼ ਸੁਥਰੀ ਹੁੰਦੀ ਹੈ, ਤੁਸੀਂ ਆਪਣੀ ਫੈਮਿਲੀ ਵਿੱਚ ਬੈਠ ਕੇ ਦੇਖ ਸਕਦੇ ਹੋ। ਤੇ ਬਾਈ ਜੀ ਜੋ ਕਮੀ ਪੇਸ਼ੀ ਹੁੰਦੀ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਕਿਉਂਕਿ ਆਪਾਂ ਹਰ ਇੱਕ ਕਮੀ ਪੇਸ਼ੀ ਦੂਰ ਕਰਾਂਗੇ। ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਦੇਖਿਆ ਕਰੋ। ਤੇ ਅੱਜ ਮੇਰਾ ਵੀਰ ਆਪਾਂ ਦਿਖਾਉਂਦੇ ਤੁਹਾਨੂੰ ਟੌਪ ਕਲਾਸ ਦੀਆਂ ਝੋਟੀਆਂ ਕੋਲ ਖੜੀਆਂ ਬਾਈ, ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ।
ਆ ਗਏ।
ਇਹਨਾਂ ਬਾਰੇ ਲਵਾਂਗੇ ਪੂਰੀ ਜਾਣਕਾਰੀ ਸ਼ਿੰਦੀ ਬਾਈ ਕੋਲੋਂ।
ਹਾਂ
ਇਹ ਬਾਈ ਕਿਹੜੇ ਸੂਏ ਸੂਈ ਹੈ ਜੀ ਇਹ?
ਇਹ ਸੂਈ ਆ ਵੀਰ ਤੀਏ ਸੂਏ, ਮੈਂ ਬੌਲੇ ਚ ਆ, ਮੈਂ ਚੋਈ ਚੂਈ ਹੋਈ ਉਹ ਮੰਨ ਸਮਝ।
ਹਾਂ ਠੀਕ ਹੈ ਬਾਈ, ਚੈੱਕ ਕਰੋ ਬਾਈ ਜੀ, ਬਹੁਤ ਚੰਗਾ ਰਵੇ ਦੀ ਹੈ ਬਾਈ ਮੱਝ, ਤੇ ਪਿੱਠ ਪੁੜੇ ਤੋਂ ਬਹੁਤ ਚੰਗੀ ਬਾਈ ਜੀ।
ਬਾਲਾ ਜਗਾੜ ਜਗੂੜ ਦਾ ਮੈਂ
ਅਟਰ ਕੁਆਲਿਟੀ ਚੈੱਕ ਕਰੋ ਮੇਰੀ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਹੈ ਬਾਈ ਜੀ, ਉੱਚੀ ਲੰਬੀ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਤੇ ਲੇਵੇ ਤੋਂ ਬਹੁਤ ਚੰਗੀ ਬਾਈ ਜੀ।
ਬਾਲੀ ਖੁੱਲੀ ਆ, ਬੌਲੀ ਬੋਲੀ ਨਿਕਲੀ ਵੀ ਆ ਹਲੇ ਮੈਂ ਦੀ।
ਤੇ ਕਿੰਨੇ ਦਿਨ ਦੀ ਸੂਈ ਬਾਈ ਹਜੇ ਪੇ?
ਇਹ ਯਾਰ ਕੱਲ ਸੂਈ ਆ, ਮੈਂ ਬੌਲੇ ਬੋਲੇ ਤੋਂ ਕੱਢ ਕੇ।
ਠੀਕ ਹੈ ਬਾਈ। ਬਾਕੀ ਥਣਾ ਵਿੱਚ ਪ੍ਰੋਪਰ ਗੈਪ ਹੈ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਸੀਲ ਠੰਡੀ ਹੈ ਪੂਰੀ ਬਾਈ, ਜਿੱਦਾਂ ਮਰਜ਼ੀ ਬੱਚੇ ਖੋਲੀ ਜਾਣ। ਤੇ ਮਗਰ ਬਾਈ ਦੀਵਾਲੀ ਬੰਪਰ ਗਿਫਟ ਹੈ ਇਹ, ਬਲੈਕ ਜੈਡ ਕੱਟੀ, ਪੂਰੀ ਟੌਪ ਕੁਆਲਿਟੀ ਦੀ ਮੱਝ।
ਕੱਟੀ ਕਾਲੀ।
ਤੇ ਹੈ ਇੱਕ ਮਿੰਟ ਹੈ ਸ਼ਿੰਦੀ ਬਾਈ ਧਾਰ ਤੂਰ
ਹਾਂਜੀ ਹਾਂਜੀ, ਬਾਲੀ ਬੰਬਾ ਐਡਾ ਐਡਾ ਚੋਣ ਲੱਗਾ, ਦੁੱਧ ਵੀ ਪੰਦਰਾਂ ਸੋਲਾਂ ਕਿਲੋ ਦਊਗੀ ਮੈਂ ਦੀ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ?
ਇਹ ਮੈਂ ਇਹਨੂੰ ਬਣੀ ਹੋਈ ਨਾ ਮੰਨੋ, ਖਾਲੀ ਉਹ ਮੰਨੋ ਹਲੇ।
ਅੱਛਾ, ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ ਯਾਰ ਮੈਂ ਇੱਕ ਦਸ ਦਾ ਬੱਚਾ ਲਾ ਦਾਂਗੇ ਬਸ।
ਸਿਰਫ?
ਹਾਂ ਸਿਰਫ ਇੱਕ ਦਸ।
ਠੀਕ ਹੈ ਬਾਈ।
ਹਾਂਜੀ ਹਾਂਜੀ, ਦੀਵਾਲੀ ਬੰਪਰ ਆ ਲੋਕਾਂ ਦਾ।
ਅੱਛਾ ਠੀਕ ਹੈ, ਦੀਵਾਲੀ ਬੰਪਰ ਬਾਈ ਕਹਿੰਦਾ ਜਮਾ ਹੀ ਬਹੁਤ ਜ਼ਿਆਦਾ ਹੀ ਘੱਟ ਰੇਟ ਰੱਖਤਾ ਬਾਈ ਨੇ ਪੂਰਾ ਐਨ।
ਦੀਵਾਲੀ ਬੰਪਰ ਆ ਜੋ।
ਬਾਕੀ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਮੱਝ। ਤੇ ਇਸ ਤੋਂ ਬਾਅਦ ਸਾਰੇ ਇੱਕ ਤੋਂ ਇੱਕ ਜਾਨਵਰ ਹੈ ਬਾਈ ਕੋਲੇ ਅੱਜ।
ਆ ਝੋਟੀ ਤੋਰੇ, ਝੋਟੀ ਆ ਤਾਂ ਬਾਲੀ ਉਹ ਖਰੀ ਆ, ਸਤਾਰਾਂ ਕਿਲੋ ਦੁੱਧ ਝੋਟੀ ਥੱਲੇ ਕੰਡੇ ਵਾਲਾ।
ਅੱਛਾ ਸਤਾਰਾਂ ਲੀਟਰ ਕੰਡੇ ਦਾ ਪੂਰਾ ਐਨ।
ਕੱਲ ਲੱਤੀ ਆ ਝੋਟੀ,
ਅੱਛਾ ਜੀ
ਇੰਨੀ ਦਾ ਡੰਗ ਤੇ ਵੱਧ ਬਣੂਗੀ
ਠੀਕ ਹੈ ਬਾਈ ਜੀ। ਬਾਕੀ ਬਣੀ ਵੀ ਪੂਰੀ ਝੋਟੀ, ਸਿੰਗਾਂ ਦੀ ਪੂਰੀ ਖੁੰਡੀ, ਬਾਕੀ ਬਾਈ ਸ਼ਾਨਦਾਰ ਪਸ਼ੂ ਆ।
ਪੂਰਾ ਸਤਾਰਾਂ ਕਿਲੋ ਕੰਡੇ ਵਾਲਾ।
ਤੇ ਪਿੱਠ ਪੁੜੇ ਚੈੱਕ ਕਰੋ ਬਾਈ ਜੀ, ਬਾਕੀ
ਜੇ ਕੋਈ ਬੰਦਾ ਲੈ ਕੇ ਇੱਕ ਦਸ ਦੀ ਤੋਕੜ ਮੋੜ ਦੋ ਆਪਾਂ ਨੂੰ ਪੈਸੇ
ਤੇ ਪੂਰਾ ਟੌਪ ਕੁਆਲਿਟੀ ਦੀ ਬਾਈ। ਬਾਕੀ
ਦਸ ਹਜ਼ਾਰ ਹੁਣੇ ਸਾਈ ਰੱਖ ਲਵੇ, ਇੱਕ ਦਸ ਦੀ ਘਲਿਆਟ ਮੋੜ ਦੂਗੇ ਝੋਟੀ।
ਅੱਛਾ ਜੀ ਠੀਕ ਹੈ ਬਾਈ ਜੀ।
ਤੇ ਬਾਈ ਸੋਲਾਂ ਸਤਾਰਾਂ ਲੀਟਰ ਦੁੱਧ,
ਹਾਂ, ਸੋਲਾਂ ਸਤਾਰਾਂ ਕਿਲੋ ਖੁੱਲਾ ਕੰਡੇ ਵਾਲਾ ਦੁੱਧ।
ਤੇ ਨਾਲ ਬੱਚਾ ਕੀ ਹੈ ਬਾਈ ਇਹਦੇ?
ਕੱਟਾ ਜੀ।
ਕੱਟੀ ਆ, ਕੱਟੀ
ਕੱਟੀ ਆ।
ਕੱਟੀ ਹੈ।
ਕੱਟੀ ਆ ਨਾਲ ਬਹੁਤ ਚੰਗੀ।
ਅੱਛਾ, ਫੇਰ ਤਾਂ ਬਾਈ
ਕੱਟਾ ਕੱਟਾ।
ਕੱਟਾ।
ਤੇ ਬਾਈ ਟੀਕੇ ਦਾ ਇਹ ਹੈ ਨਾ ਪੂਰਾ, ਉੱਚਾ ਲੰਬਾ ਪੂਰਾ ਭਾਰੀ ਹੈ ਪੂਰਾ, ਤੇ ਘਰੇ ਪਾਲਣ ਵਾਲਾ।
ਹਾਂ, ਕੱਟਾ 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 ਜੀ, ਟੀਕੇ ਦਾ ਪੂਰਾ ਕੱਟਾ।
ਹਾਂਜੀ,
ਤੇ ਬਾਈ ਉਹਦਾ ਪੂਰੀ ਸੀਲ ਕੰਡ।
ਪਾਲੀ ਸੀ ਸਾਊ ਝੋਟੀ। ਝੋਟੀ ਨੂੰ ਬਾਹਰ ਕੱਢ ਕੇ ਉੱਥੇ ਸਾਈਡ ਤੇ ਐ ਖੜਾ ਕੇ ਦਿਖਾ, ਫਿਰ ਪਤਾ ਲੱਗਦਾ ਝੋਟੀ ਦਾ ਕਿਆ ਚੀਜ਼ ਹੈ।
ਅੱਛਾ, ਤੇ ਪੂਰੀ ਕੰਡੇ ਦਾ ਦੁੱਧ ਕਿੰਨਾ ਹੈ?
ਯਾਰ ਸੋਲਾਂ ਕਿਲੋ ਦਾ ਖੁੱਲਾ ਦੁੱਧ ਆ, ਦੁੱਧ ਸਤਾਰਾਂ, ਆਪਾਂ ਨੇ ਸੋਲਾਂ ਕਹਿ ਕੇ
ਅੱਛਾ, ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ ਜੀ। ਹਾਂ ਨਾ, ਮੁੱਲ ਤਾਂ ਵੀਰੇ ਇਹਦਾ ਦੋ ਕਰਾ ਲਓ, ਢਾਈ ਕਰਾ ਲਓ, ਤਿੰਨ ਕਰਾ ਲਓ, ਇੱਕ ਨੱਬੇ ਦੀ ਝੋਟੀ ਵੇਚਣੀ ਆ। ਐ ਤੋੜ ਕੇ ਦਿਖਾ ਦੇ ਝੋਟੀ, ਐ ਸਾਈਡ ਤੋਂ ਦਿਖਾ ਦੇ ਮਾੜੀ ਜਿਹੀ।
ਤੇ ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਹੈ ਬਾਈ ਜੀ।
ਆ ਹਟ ਹਟ।
ਤੇ ਬਾਕੀ ਤੁਸੀਂ ਬਾਈ ਲੜਾਈ ਚੜਾਈ ਦੇਖੋ ਸਭ ਤੋਂ ਪਹਿਲਾਂ ਤਾਂ, ਤੇ ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਬਾਈ ਜੀ।
ਇੱਥੇ ਰੋਕ, ਇੱਥੇ ਰੋਕ ਬਿਆਨ, ਇੱਥੇ ਰੋਕ। ਇਹਦੇ ਸਿੰਘ ਵਾਲੀ
ਥੋੜਾ ਬੱਚੇ ਦਾ ਕਰਦੀ ਹੈ ਇਹ ਜੇ
ਆ ਜਾ।
ਚੰਗਾ ਬਾਈ ਆ ਵਾ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਤੇ ਰੂਹ ਖੁਸ਼ ਹੁੰਦੀ ਬਾਈ ਦੇਖ ਕੇ ਏਦਾਂ ਦੇ ਪਸ਼ੂ। ਇੱਕ ਨੱਬੇ ਰੱਖੇ ਬਾਈ ਰੇਟ, ਤੇ ਚੰਗਾ ਪਸ਼ੂ ਬਾਈ ਜੀ।
ਮੈਂ ਤੈਨੂੰ ਬਾਅਦ ਚੋਂ ਫੋਨ ਕਰਦਾ ਵੀ ਮੰਡੀ ਤੇ ਮੜਾ।
ਤੇ ਛਿੰਦੀ ਵੀ ਮਾਨਤਾਨ ਹੋ ਜੀ ਥੋੜਾ ਬਹੁਤ।
ਹਾਂਜੀ ਹਾਂਜੀ, ਹੋ ਜੂ ਮਾਨਤਾ ਹੋ ਜੂ।
ਠੀਕ ਹੈ ਬਾਈ ਜੀ। ਤੇ ਬਾਈ ਜੀ ਸਿੰਗਾਂ ਦੀ ਦੇਖੋ ਪੂਰੀ ਟੌਪ ਕੁਆਲਿਟੀ ਦੀ।
ਇਹਦਾ ਦੋ ਪੱਚੀ ਆ।
ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ। ਬਾਈ ਅੱਜ ਬਾਈ ਨਗੀਨੇ ਹੀ ਲੈ ਕੇ ਆਇਆ ਸਾਰੇ, ਸਾਰੀਆਂ ਟੌਪ ਕੁਆਲਿਟੀ ਦੇ ਲੈ ਕੇ ਆਇਆ ਬਾਈ।
ਚੱਲ ਕੋਈ ਨਹੀਂ, ਮੈਂ ਤੈਨੂੰ ਕਰਦਾ ਫੋਨ ਵਿਹਲਾ ਹੋ ਗਿਆ।
ਤੇ ਇਹ ਵੀ ਝੋਟੀ ਬਾਈ, ਬਾਕੀ ਅਟਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ।
ਫਲੂਣ ਆ ਲੇਵੇ ਲੂਵੇ ਵਾਲੇ ਤਾਂ ਐ ਤੱਕ ਤੋੜ ਦਿੰਦਾ ਰਵਾ ਪੰਦਰਾਂ ਪੰਦਰਾਂ ਕਿਲੋ ਦਿੰਦੀਆਂ ਫਲੂਣਾ ਹੀ।
ਠੀਕ ਹੈ ਬਾਈ ਜੀ। ਤੇ ਕਿੰਨੇ ਕੁ ਪੰਜ ਚਾਰ ਦਿਨ ਰਹਿੰਦੇ ਹੋਣੇ ਆ ਛਿੰਦੀ ਬਾਈ?
ਪੰਜ ਚਾਰ ਦਿਨ।
ਹਾਂ, ਹਫਤੇ ਚ ਐ ਝੋਟੀ ਸੂਈ ਵੀ ਹੋਊ ਯਾਰ।
ਤੇ ਬਾਈ ਪੂਰੀ ਬਣ ਗਈ, ਨਾਲੇ ਹਜੇ ਪਏ ਆ ਪੰਜ ਚਾਰ ਦਿਨ। ਤੇ ਦੁੱਧ ਕਿੰਨਾ ਕਰ ਦੂ ਛਿੰਦੀ ਇਸ ਵਾਰੀ ਇਹ?
ਯਾਰ ਦੁੱਧ ਇਹ ਪੰਦਰਾਂ ਕਿਲੋ, ਉਹਨਾਂ ਦੀ ਕੋਈ ਵੀ ਫਲੂਣ ਕੱਟੀ ਜਿਹੜੇ ਘਰ ਤੋਂ ਲੱਤੀ ਹੈ, ਘੱਟ ਨਿਕਲਦੀ ਨਹੀਂ।
ਅੱਛਾ, ਸਾਰੀ ਪੰਦਰਾਂ ਪਲੱਸ ਹੀ ਉਹਨਾਂ ਕੋਲ ਬਾਈ।
ਹਾਂ
ਤੇ ਪੂਰੀ ਸੀਲ ਆਊ ਹੈ ਜੀ।
ਹਾਂ, ਸਾਫ ਸੁਥਰੀ ਬਹੁਤ ਆ, ਚੋਣ ਚੋਣ ਜਮਾਂ ਹੀ ਕੰਚ ਵਰਗਾ,
ਤੇ ਬਾਈ ਅਟਰ ਕੁਆਲਿਟੀ ਬਹੁਤ ਸਾਫ ਸੁਥਰੀ ਹੈ।
ਹੁਣ ਇਹ ਦੇਖ ਲਓ, ਗੱਬਣੇ ਗੱਬਣੇ ਸੀਲ ਬਹੁਤ,
ਕੰਚ ਵਰਗਾ ਚੀਪਾ ਹੈ ਭੈਣ।
ਗੱਬਣ ਪੂਰੀ ਸੀਲ ਆ।
ਅੱਛਾ, ਜਿੱਦਾਂ ਮਰਜ਼ੀ ਦੇਖ ਲਓ ਹਨਾ ਬਾਈ, ਨਹੀਂ
ਜਿੱਦਾਂ ਮਰਜ਼ੀ ਹੱਥ ਮੂਤਾ ਬਣੇ ਉਤਰ
ਤਾਂ ਮਰਜੀ।
ਫਲੂਣ ਝੋਟੀ ਤੇ ਲਵਾਉਂਦੀ ਨਹੀਂ ਹੱਥ।
ਸੂਈ ਵੀ ਝੋਟੀ ਬੜੀ ਵੀ ਤੁਰ।
ਤੇ ਬਾਈ ਇਹਦਾ ਛਿੰਦੀ ਰੇਟ ਕਿੰਨਾ ਰੱਖਿਆ ਆਪਾਂ?
ਯਾਰ ਇਹ ਜਮਾਂ ਹੀ ਹਾਂ ਨਾ ਇੱਕ ਦੱਸ ਦੇ ਦੇ ਵੀ ਭੈਣ ਚੋਦਾ ਮਾਣ ਤਾਣ ਕਰਾਂਗੇ ਆਪਾਂ, ਹੀ ਨਹੀਂ ਬੰਦੇ ਨੂੰ ਨਾਰਾਜ਼ ਨਹੀਂ ਕਰਨਾ ਕਿਸੇ ਨੂੰ।
ਉਹਨੇ ਸਿਰਫ ਇੱਕ ਦਸ। ਠੀਕ ਹੈ ਬਾਈ ਜੀ। ਤੇ ਬਾਈ ਬਹੁਤ ਹੀ ਜ਼ਿਆਦਾ ਜਾਇਜ਼ ਰੇਟ ਰੱਖਤਾ ਬਾਈਆਂ ਨੇ, ਬਹੁਤ ਘੱਟ ਹੈ। ਬਾਕੀ ਅਟਰ ਕੁਆਲਿਟੀ ਬਹੁਤ ਸਾਫ ਸੁਥਰੀ ਹੈ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ, ਬਾਕੀ ਸਿੰਗਾਂ ਦੀ ਪੂਰੀ ਬਣੀ ਹੋਈ ਪੂਰੀ ਚੰਗੀ ਝੋਟੀ ਹੈ ਜੀ।
ਆ ਝੋਟੀ ਤੋਰ ਓਏ
ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ।
ਇੱਕ ਆ ਆ ਗਈ ਜੀ ਨਗੀਨਾ ਹੀ,
ਅੱਛਾ, ਇਹ ਵੀ ਟੌਪ ਕੁਆਲਿਟੀ ਦਾ ਨਗੀਨਾ ਹੀ ਹੈ ਬਾਈਆਂ ਕੋਲੇ। ਅੱਜ ਬਾਈ ਜੀ ਸਾਰੇ ਟੌਪ ਕੁਆਲਿਟੀ ਦੇ ਪਸ਼ੂ ਆ ਬਾਈਆਂ ਕੋਲੇ।
ਕੰਮੂ ਨਾਸਾ ਦੀ ਆ ਝੋਟੀ ਦਾ ਮੂੰਹ ਦੇਖ ਝੋਟੀ ਦਾ ਕਿੰਨਾ
ਤੇ ਬਾਈ ਬਹੁਤ ਜ਼ਿਆਦਾ ਸਾਫ ਮੋਹਰਾ ਨਸਲ ਦੀ ਪਿਓਰ।
ਮੂੰਹ ਸੁਥਰਾ ਬਹੁਤ ਆ।
ਦੁੱਗੀ ਦੁੱਗੀ ਉਹ ਆ, ਪਿਓਰ ਦੋ ਦੰਦ, ਪਿਓਰ ਦੁੱਗੀ ਆ।
ਅੱਛਾ, ਦੁੱਗੀ ਦੰਦਾਂ ਦੀ ਹੈ ਜੀ? ਨਾ ਜੀ ਬਾਈ, ਦੁੱਗੀ ਝੋਟੀ
ਟਾਪੇ ਰੰਗ ਦਾ ਚੱਲ ਕੋਈ ਨਹੀਂ, ਬਾਅਦ ਚੋਂ ਦਿਖਾ ਦਾਂਗੇ।
ਬੜੀ ਟੌਪ ਕੁਆਲਿਟੀ ਦੀ, ਤੇ ਸਿੰਗਾਂ ਦੀ ਬਹੁਤ ਖੁੰਡੀ ਹੈ।
ਦੁੱਗੀ ਆ ਮਾੜੀ ਜੀ, ਹੁਣ ਭਜਾਉਂਦੀ ਆ।
ਤੇ ਬਾਈ ਗਲੇਟ ਬਹੁਤ ਹੈ ਝੋਟੀ ਦੀ, ਹੱਡਾਂ ਕੱਦ ਕਾਠ ਵੱਲੋਂ ਪੂਰੀ ਤੇ ਚੰਗੀ ਤਿਆਰ ਹੈ ਝੋਟੀ ਬਾਈ ਜੀ।
ਸੱਤ ਕਾਠ ਉਹ ਜੇ ਬਣਨਾ ਹਜੇ ਚੌਥਾ ਪੰਜਵਾਂ ਦਿਨ ਸੂਈ ਨੂੰ ਆ ਕੱਟੀ ਨੂੰ,
ਕਿੰਨੇ ਦਿਨ ਹੋਏ ਬਾਈ ਸੂਈ ਨਹੀਂ ਅਜੇ?
ਹਜੇ ਚੌਥਾ ਪੰਜਵਾਂ ਦਿਨ ਆ, ਹੁਣ ਗਿਆਰਾਂ ਕਿਲੋ ਬੌਲੀ ਝੋਟੀ ਥੱਲੇ,
ਪੰਜਵਾਂ ਦਿਨ
ਅਜੇ ਚੰਗੀ ਹੈ ਬਾਈ ਜੀ, ਚੌਦਾਂ ਪੰਦਰਾਂ ਨੂੰ ਜਾਊਗੀ ਇਹ ਤਾਂ ਆਰਾਮ ਨਾਲ।
ਗਿਆਰਾਂ ਕਿਲੋ ਹੁਣ ਬੌਲੀ ਆ, ਬੜੀ ਝੋਟੀ ਆ ਯਾਰ।
ਹਾਂ, ਉੱਚੀ ਬੜੀਆਂ ਝੋਟੀਆਂ।
ਚੋਣ ਚੂਣ ਬਹੁਤ ਖੁੱਲਾ ਲੱਗਿਆ ਹੋਇਆ ਕੱਟੀ ਨੂੰ।
ਹਾਂ, ਚੰਗਾ ਪਸ਼ੂ ਆ ਬਾਈ ਜੀ। ਤੇ ਜਿੰਦੀ ਬਾਈ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ?
ਜਮਾਂ ਜੈਸ ਨੂੰ ਜੈਸਨੋ ਯਾਰ, ਇਹਦਾ ਮੁੱਲ ਤਾਂ ਕਰਦੇ ਇੱਕ ਤੀਹ ਝੋਟੀ ਦਾ,
ਹਾਂ, ਅੱਛਾ, ਫਿਰ ਤਾਂ ਬਹੁਤ
ਪੰਦਰਾਂ ਦੀ ਝੋਟੀ ਆ।
ਆਪਾਂ ਇੱਕ ਵੀਹ ਦੀ ਝੋਟੀ ਦੇਣੀ।
ਅੱਛਾ ਬਹੁਤ ਜ਼ਿਆਦਾ ਜਾਇਜ਼ ਰੇਟ ਰੱਖੇ ਬਾਈ।
ਮਾੜਾ ਮੋਟਾ ਮੌਕੇ ਤੇ ਮਾਨਤਾਨ
ਮਾਣ ਤਾਣ ਵੀ ਹੋ ਜਾਊਗਾ,
ਅੱਛਾ ਠੀਕ ਹੈ ਬਾਈ ਜੀ, ਉਹੀ ਪੰਦਰਾਂ ਤੱਕ ਦੇ ਦੋਗੇ?
ਚੱਲ ਯਾਰ, ਤੈਂ ਕਹਤਾ ਕੋਈ ਨਹੀਂ।
ਠੀਕ ਠੀਕ ਹੈ ਬਾਈ ਜੀ।
ਮਾਣ ਤਾਣ ਹੋ ਜਾਊਗਾ, ਪੰਦਰਾਂ ਦੀ ਹੋ ਜੂ।
ਆ ਝੋਟੀ ਤੋਰਾ ਛੇਤੀ,
ਤੇ ਬਹੁਤ ਜ਼ਿਆਦਾ ਬਾਈ ਜਿਹੜੀ ਅਗਲੀ ਝੋਟੀ ਬਾਈ, ਇਹ ਵੀ ਬਹੁਤ ਉੱਚੀ
ਆ ਵੀ ਫੜਾ ਦੇ,
ਇਹ ਕੱਚੀ ਆ ਦਸ ਦਿਨ ਦੀ,
ਲੰਬੀ ਹੈ ਬਾਈ।
ਇਹਦੇ ਮਗਰ ਵੀ ਕੱਟਾ।
ਇਹ ਵੀ ਉੱਚੀ ਲੰਬੀ ਬਹੁਤ ਹੈ ਬਾਈ, ਹੈ ਨਾ?
ਇਹ ਸੂਣੇ ਵਾਲੀ ਆ ਕਲਾਨਾ।
ਆਹ ਦੂਈ ਦੇ, ਦੂਈ ਦੇ,
ਅੱਛਾ,
ਇਹ ਬਹੁਤ ਉੱਚੀ ਲੰਬੀ ਹੈ ਤਾਂ, ਹਨਾ ਬਾਈ?
ਇਹਦਾ ਕੱਟਾ ਨਹੀਂ ਦਿਖਾਇਆ।
ਤੇ ਚੰਗਾ ਪਸ਼ੂ ਹੈ ਬਾਈ ਜੀ ਇਹ ਵੀ।
ਇਹ ਗੱਬਣ ਆਈ,
ਉਹ ਮੁੰਡੇ ਨੂੰ ਪਤਾ ਨਹੀਂ, ਉਹ ਮੈਂ ਸੱਜ ਘੱਟ ਧਿਆਨ
ਅੱਛਾ,
ਇਹ ਗੱਬਣ ਹੈ।
ਰੱਖਦਾ।
ਤੇ ਇਹ ਕਿੰਨੇ ਦਿਨ ਲੈ ਲੂ ਬਾਈ ਇਹਦੀ ਅਜੇ?
ਇਹ ਦਸ ਦਿਨ ਲੈ ਲੂ ਝੋਟੀ, ਇਹ ਵੀ ਬਹੁਤ ਚੰਗੀ ਆ।
ਠੀਕ ਹੈ ਬਾਈ ਜੀ। ਬਾਈ ਚੰਗਾ ਪਸ਼ੂ ਇਹ ਵੀ, ਹੱਡਾਂ ਪੈਰਾਂ ਦੀ ਬਹੁਤ ਖੁੱਲੀ ਝੋਟੀ ਤੇ ਬਾਈ ਪੂਰੀ ਬਣਨਾ ਹਜੇ ਤੱਕ ਕੱਚੀ ਹੈ ਇਹ।
ਬੜੀ ਝੋਟੀ ਆ, ਕੱਦ ਕਾਠ ਵਾਲੀ
ਤੇ ਬਾਈਆਂ ਕੋਲੇ ਸਾਰੀਆਂ ਟੌਪ ਕਲਾਸ ਦੀਆਂ ਝੋਟੀਆਂ ਹੁੰਦੀਆਂ, ਮਾੜਾ ਪਸ਼ੂ ਕੋਈ ਵੀ ਨਹੀਂ ਹੁੰਦਾ ਬਾਈਆਂ ਕੋਲੇ, ਕੋਈ ਮਾੜਾ ਪਸ਼ੂ ਨਹੀਂ ਹੁੰਦਾ।
ਝੋਟੀਆਂ ਦਾ ਬਹੁਤ ਚੰਗੀ ਆ, ਦੀਆਂ ਘਰਾਂ ਵੇਚਤੀਆਂ ਛੇ ਸੱਤ, ਦੀਵਾਲੀ ਤੇ ਪਾਉਣੀਆਂ ਦੀਆਂ ਝੋਟੀ।
ਤੇ ਪਹਿਲਾਂ ਵੀ ਬੁੜੀ ਵੀਡੀਓ ਪੂਰੀ ਪਾਉਂਦੇ ਆ, ਤੁਸੀਂ ਪੂਰਾ ਮਾਣ ਤਾਣ ਦਿੰਦੇ ਹੋ ਆਪਣਾ ਵੀਡੀਓ ਨੂੰ, ਤੇ ਚੰਗੇ ਪਸ਼ੂ ਹੀ ਹੁੰਦੇ ਬਾਈ ਕੋਲੇ ਬਾਈ। ਬਾਕੀ ਸਭ ਤੋਂ ਵੱਡੀ ਗੱਲ ਹੈ, ਰੇਟ ਬਹੁਤ ਜ਼ਿਆਦਾ ਜਾਇਜ਼ ਹੁੰਦਾ ਬਾਈਆਂ ਦਾ, ਕਿਉਂਕਿ ਬਾਈ ਕਹਿੰਦਾ ਆਪਾਂ ਬਹੁਤਾ ਮੁਨਾਫੇ ਵਾਲੇ ਨਹੀਂ, ਜਾਇਜ਼ ਜਾਇਜ਼ ਵਾਲਾ ਕੰਮ ਹੈ
ਜਾ ਜਾ ਜੀ, ਅਗਲਾ ਤਿੰਨ ਹਜ਼ਾਰ ਲੱਤਾ ਅਗਲੇ ਨੂੰ
ਕਾ ਆ ਗਈ ਜੀ।
ਬਸ। ਅਗ ਅਗਲੀ ਝੋਟੀ ਬਈ ਪੂਰਾ ਟੌਪ ਦਾ ਨਗੀਨਾ।
ਇਹਦਾ ਮੁੱਲ ਜੀ, ਇਹਦਾ ਮੁੱਲ ਨਹੀਂ ਦੱਸਿਆ ਸੇਠ ਜੀ, ਇਹਦਾ ਮੁੱਲ ਇੱਕ ਤੀਹ ਆ, ਇਹ ਵੀ ਪੰਦਰਾਂ ਦੇ ਬਸ ਥਣ ਲਾਉਣੇ ਆਪਾਂ ਨੇ।
ਹਾਂਜੀ। ਅੱਛਾ, ਇਹ ਵੀ ਇੱਕ ਸਿਰਫ ਪੰਦਰਾਂ ਦੀ।
ਹਾਂ, ਪੰਦਰਾਂ ਦੀ।
ਠੀਕ, ਦੁੱਧ ਕਿੰਨਾ ਕਰ ਜੂ ਵੈਸੇ ਦੀ ਉਹ?
ਇਹ ਦੁੱਧ ਝੋਟੀ ਚੌਦਾਂ ਪੰਦਰਾਂ ਕਿਲੋ ਦੋਈ ਗਿਆ ਜੀ।
ਆਈ ਨੇ ਬਾਈ ਕਰ ਜੂਗੀ, ਕੱਦ ਕਾਠ ਤੋਂ ਪਤਾ ਲੱਗਦਾ ਇਹ ਤਾਂ ਝੋਟੀ ਬਹੁਤ ਜ਼ਿਆਦਾ ਚੰਗੀ ਹੈ, ਬੜੀ ਝੋਟੀ ਹੈ।
ਹਾਂਜੀ ਹਾਂਜੀ, ਬੜੀ ਆਪਾਂ ਮੁੱਲ ਤਾਂ ਤੀਹ ਪੈਂਤੀ ਕਰੀ ਜਾਂਦੇ ਆ ਜੀ।
ਤੇ ਅਗਲੀ ਝੋਟੀ ਬਾਈ ਇਹ ਵੀ ਬਹੁਤ ਚੰਗਾ ਪਸ਼ੂ ਹੈ ਬਾਈ। ਇੱਕ ਵਾਰ ਦੁਬਾਰੇ ਮੋੜ ਦੇ ਵੀਰੇ ਉਧਰ ਨੂੰ।
ਇਹ ਵੀ ਬਹੁਤ ਚੰਗੀ ਕੱਟੀ ਆ ਜੀ।
ਸਿੰਗਾਂ ਦੀ ਬਹੁਤ ਖੁੰਡੀ ਬਾਈ ਜੀ, ਸ਼ਾਨਦਾਰ ਪਿਓਰ ਮੋਹਰਾ ਤੇ ਬਾਈ ਚੰਗਾ ਪਸ਼ੂ ਬਾਈ ਜੀ। ਅਟਰ ਕੁਆਲਿਟੀ ਚੈੱਕ ਕਰੋ ਬਾਈ ਤੁਸੀਂ। ਤੇ ਥਣਾ ਵਿੱਚ ਸਭ ਤੋਂ ਵੱਡੀ ਗੱਲ ਹੈ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ।
ਯਾਰ ਮੂੰਹ ਦੀ ਬਹੁਤ ਚੰਗੀ ਆ।
ਤੇ ਸਿਰ ਮੂੰਹ ਦੀ ਬਾਈ ਪਿਓਰ ਮੋਹਰਾ, ਸਿੰਗੀਆਂ ਬਹੁਤ ਖੁੰਡੀਆਂ ਤੇ ਲੇਵਾ ਬਹੁਤ ਚੰਗਾ ਬਾਈ ਜੀ।
ਇਹ ਵੀ ਝੋਟੀ ਬਾਹਲੀ ਖਰੀ ਆ, ਲੇਵੇ ਲੂਵੇ ਵਾਲੀ ਆ, ਪੋਲੀ ਪੁੱਲੀ ਬਹੁਤ ਆ ਝੋਟੀ।
ਅੱਛਾ, ਪੂਰੇ ਸ਼ਾਨਦਾਰ ਪਸ਼ੂ ਬਾਈ ਕੋਲੇ, ਸਾਰੀ ਟੌਪ ਕੁਆਲਿਟੀ ਦੇ।
ਹਜੇ ਵੀ ਨਹੀਂ ਬਾਈ ਝੋਟੀ ਦਸ ਦਿਨ ਸੂੰਦੀ, ਸਾਫ ਸਿੰਗ ਸੁੰਗ ਸਾਰਾ ਕੁਛ।
ਅੱਛਾ, ਪੂਰੇ ਦਸ ਦਿਨ ਲੈ ਲਓ ਹਜੇ, ਇਹ ਤਾਂ ਫਿਰ ਬਹੁਤ ਬਣ ਜਾਣਾ ਇਹਨਾਂ ਹੀ, ਹੈ ਨਾ ਜੀ?
ਹਾਂਜੀ ਹਾਂਜੀ,
ਤੇ ਬਾਈ ਥਣ ਦੇਖੋ ਹੁਣੀ ਤੋਂ ਪੂਰੀ ਪੂਰਾ ਐਨ ਗੈਪ ਹੈ ਚਾਰੇ ਥਣਾਂ ਵਿੱਚ ਪ੍ਰੋਪਰ।
ਗੱਠ ਗੱਠ ਭਰਾ ਭਰਾਵਾ।
ਸਭ ਤੋਂ ਵੱਡੀ ਗੱਲ ਹੈ ਅਟਰ ਕੁਆਲਿਟੀ।
ਹਾਂਜੀ,
ਬਾਕੀ ਸਿੰਗਾਂ ਦੇ ਪੂਰੀ ਖੁੰਡੀ ਹੈ, ਪੂਰੀ ਬਲੈਕ ਜੱਟ ਹੈ ਬਾਈ ਜੀ।
ਖੁੰਡੀ ਆ ਜੀ, ਖੁੰਡੀ ਆ। ਸੀਲ ਸਾਫ ਆ ਝੋਟੀ ਬਹੁਤ, ਆਏ ਨਹੀਂ ਹੈਗੀ ਆ, ਦੇਸੀ ਮਾਰਨੀ ਆ, ਜਿੱਕਣਾ ਮਰਜੀ ਹੱਥ ਫੇਰੀ ਵੀ ਆਪਣਾ।
ਤੇ ਛਿੰਦੀ ਬਾਈ ਲਿਆ ਦੇ ਕਿੱਥੋਂ ਪੈਸੇ ਆਪਾਂ ਇਹ ਪਸ਼ੂ?
ਆਪਾਂ ਮਾਰ ਲਿਆ ਨਾ ਵੀਰ ਜ਼ਿਆਦਾਤਰ ਹਿਸਾਰ ਕੰਨੀ ਤੋਂ ਜੀ।
ਅੱਛਾ ਜੀ, ਸਾਰ ਕਿਤੇ ਲਿਆਉਂਦੇ ਆ।
ਹਾਂਜੀ ਹਾਂਜੀ,
ਤੇ ਆਪਣੇ ਕੋਲੇ ਅੱਜ ਕਿੰਨੀਆਂ ਲੈ ਕੇ ਆਏ ਸੀਗੇ?
ਅੱਜ ਅਸੀਂ ਸੱਤ ਲੈ ਕੇ ਆਏ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ,
ਤੇ ਕੋਈ ਕਿੱਥੇ ਤੱਕ ਹੋਈ ਕੋਈ ਸੇਲ ਵੈਸੇ?
ਸੇਲ ਬਸ ਅਸੀਂ ਆ ਕੇ ਹੁਣ ਮੈਸਾਂ ਦੇ ਤੇਲ ਤਪਾਈ ਲਾਇਆ ਤੇਰੇ ਸਾਹਮਣੇ ਆਏ ਆ ਬਾ ਲਾ ਵੀਹ ਮਿੰਟ ਹੋਏ, ਅੱਧਾ ਘੰਟਾ ਆਏ ਨੂੰ, ਮੂਰੀਆਂ ਗਾਨੀਆਂ ਪਾ ਕੇ ਤਿਆਰੇ ਕਰੀਆਂ।
ਅੱਛਾ, ਇਹ ਤਾਂ ਆਇਓ ਆ, ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਥੋੜਾ ਬਹੁਤਾ ਸਾਰੀਆਂ ਵਿੱਚ ਮਾਣ ਤਾਣ ਹੋ ਜੂ?
ਕਿਹੜੀ ਦਾ ਜੀ?
ਬਾਈ ਕਰਾਂਗੇ ਯਾਰ, ਜਿਹੜਾ ਕੋਈ ਮਾਨ ਨਾਲ ਆਊਗਾ ਯਾਰ, ਮਾਨ ਤਾਨ ਕਾਤੇ ਨਹੀਂ ਕਰਨਾ।
ਠੀਕ ਹੈ। ਇਸ ਤੋਂ ਬਿਨਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ?
ਇਸ ਆਪਾਂ ਜ਼ਿਆਦਾਤਰ ਲਾਉਂਦੇ ਆ ਖੰਨਾ ਕੁਰਾਲੀ, ਦੋ ਮੰਡੀਆਂ ਦਾ ਪੱਕੀਆਂ ਹੀ ਆ, ਸਿਆਲ ਸਿਆਲ ਜਗਰਾਵਾਂ ਧਨੌਲਾ ਲਾਈ ਜਾਂਦੇ ਆ ਜੀ।
ਅੱਛਾ, ਦੋ ਮੰਡੀ। ਅੱਛਾ, ਲਾਈ ਜਾਂਦੇ ਆ।
ਹਾਂਜੀ ਹਾਂਜੀ, ਸਿਆਲ ਸਿਆਲ ਹੀ ਲਾਉਣੀ ਆ, ਬਹੁਤੀ ਗਰਮੀ ਵਾਲੇ ਦਿਨ ਨਹੀਂ ਲਾਉਂਦੇ ਜਾਂ ਮੌਸਮ ਚੰਗਾ ਜੀ।
ਠੀਕ ਹੈ ਬਾਈ ਜੀ, ਠੀਕ ਹੈ। ਤੇ ਸਿੰਧੀ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੋਗੇ?
ਨੜਿਨਵੇਂ ਇੱਕ ਸੌ ਛਿਆਲੀ ਪੈਂਤੀ ਨੌ ਸੌ ਬਵੰਜਾ ਜੀ, ਨੜਿਨਵੇਂ ਇੱਕ ਸੌ ਛਿਆਲੀ ਪੈਂਤੀ ਨੌ ਸੌ ਬਵੰਜਾ ਜੀ।
ਇੱਕ ਵਾਰ ਦੁਬਾਰੇ ਬੋਲ ਦਿਓ ਜੀ। ਹਾਂਜੀ। ਤੇ ਪਿੰਡ ਕਿਹੜਾ ਦੱਸਿਆ ਸੀਗਾ ਜੀ?
ਮੇਰਾ ਪਿੰਡ ਹਰਗਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹਾਂਜੀ ਹਾਂਜੀ ਹਾਂ, ਘਰਾਂ ਹਰ ਵਕਤ ਦਸ ਬਾਰਾਂ ਪਸ਼ੂ ਆਪਣੇ ਕੋਲ ਹਰ ਵਕਤ ਰਹਿੰਦੇ ਆ ਵੇਚਣੇ।
ਇਹ ਤਾਂ ਘਰੇ ਪਸ਼ੂ ਰਹਿੰਦੇ ਆ ਅਵੇਲੇਬਲ ਪੰਜ ਚਾਰ, ਮਤਲਬ ਫੋਨ ਕਰਕੇ ਆ ਸਕਦਾ ਬੰਦਾ ਤੁਹਾਨੂੰ।
ਹਾਂ ਹਾਂ, ਦਸ ਬਾਰਾਂ ਨਾਰਮਲ ਆ, ਕਈ ਵਾਰ ਵੀਹ ਵੀਹ ਵੀ ਹੋ ਜਾਂਦੀ ਹੈ ਝੋਟੀਆਂ।
ਅੱਛਾ ਜੀ, ਠੀਕ ਹੈ ਬਾਈ ਜੀ,
ਹਾਂਜੀ ਹਾਂਜੀ, ਆਮ ਜਾਣੀ ਰੂਟੀਨ ਚ ਮੰਡੀ ਵੀ ਲੱਗੀ ਵੀ, ਹੁਣ ਵੀ ਬਾਰਾਂ ਪਸ਼ੂ ਖੜੇ ਆ ਘਰਾਂ ਵੇਚਣੇ ਵਾਲੇ ਆ ਜੀ।
ਠੀਕ ਹੈ। ਹੁਣ ਵੀ ਮਤਲਬ ਘਰਾਂ ਖੜੇ ਆ।
ਹਾਂ, ਬਾਰਾਂ ਖੜੀਆਂ ਵੇਚਣੇ ਵਾਲੇ।
ਠੀਕ ਹੈ ਬਾਈ। ਕਿੰਨੇ ਤੋਂ ਕਿੰਨੀ ਰੇਂਜ ਤੱਕ ਮਿਲ ਜਾਂਦੀ ਤੁਹਾਡੇ ਕੋਲੇ ਵੈਸੇ?
ਯਾਰ ਰੇਂਜ ਆਪਣੇ ਤੋਂ ਲਾਲਾ ਲੱਖ ਤੋਂ ਸਟਾਰਟ ਹੋ ਕੇ ਸਵਾ ਡੇਢ ਤੱਕ, ਇੱਕ ਸੱਤਰ ਅੱਸੀ ਤੱਕ, ਦੋ ਤੱਕ ਆਮ ਐ ਮਿਲੀ ਜਾਂਦੀ ਆ।
ਹਾਂਜੀ।
ਲੱਖ ਤੋਂ ਸਟਾਰਟ ਹੋ ਜਾਂਦਾ ਕੰਮ ਜੀ।
ਅੱਛਾ, ਮਿਲ ਜਾ। ਅੱਛਾ, ਲੱਖ ਤੋਂ ਜਿਕਣਾ ਕਈ ਘੱਟ ਰੇਂਜ ਵਾਲੇ ਵੀ ਹੁੰਦੇ ਲੈਣ ਵਾਲੇ।
ਹਾਂਜੀ ਹਾਂ, ਬਸ ਲੱਖ ਤੇ ਪਲੱਸ ਪਲੱਸ ਆ, ਸਟਾਰਟਿੰਗ ਹੀ ਆ ਲੱਖ ਤੋਂ ਜਾਣੀ।
ਠੀਕ ਹੈ, ਲੱਖ ਤੋਂ ਸਟਾਰਟਿੰਗ ਹੈ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਤੇ ਬਾਈ ਕੋਲੇ ਸੀਗੇ ਬਾਈ ਚੰਗੇ ਝੋਟੀਆਂ, ਸਾਰੀਆਂ ਟੌਪ ਕੁਆਲਿਟੀ ਦੀਆਂ। ਤੇ ਕੀ ਬਾਈ ਇਹ ਵੀ ਦਿਖਾਉਂਦੇ ਆਪਾਂ, ਬਹੁਤ ਹੀ ਜ਼ਿਆਦਾ ਟੌਪ ਕੁਆਲਿਟੀ ਦੀ ਹੈ।
ਹਾਂਜੀ ਹਾਂ, ਇਹ ਵੀ ਇਹ ਇਹ ਵੀ ਪੋਲੀ ਪੁੱਲੀ ਬਹੁਤ ਆ, ਲੈ ਲਓ ਜੀ।
ਤੇ ਮੱਝ ਇਹਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ। ਇਹ ਵੀ ਬਾਈ ਚੰਗੀ ਹੈ ਝੋ ਤੇ ਸਾਫ ਸੁਥਰੀ ਬਾਈ, ਅਟਰ ਕੁਆਲਿਟੀ ਵੀ ਪੂਰੀ ਸਾਫ ਸੁਥਰੀ ਹੈ।
ਹਾਂ, ਚੰਗੀ ਆ ਝੋਟੀ ਜੀ, ਸਾਫ ਬਹੁਤ ਆ,
ਬਾਕੀ ਪੁੱਛਾਂਗੇ ਆਪਾਂ ਬਾਈ ਤੋਂ ਕਿੰਨੇ ਦਿਨ ਲੈਂਦੀ ਹੈ ਜੀ ਇਹ। ਤੇ ਸਿੰਗਾਂ ਦੀ ਬਾਈ ਪੂਰੀ ਚੰਗੀ ਹੈ।
ਚੰਗੀ ਬਹੁਤ ਆ ਇਹ ਵੀ।
ਕਿੰਨੇ ਕੁ ਦਿਨ ਲੈ ਲੂ ਹਜੇ ਬਾਈ ਸਿੰਧੀ ਤੁਸੀਂ?
ਇਹ ਝੋਟੀ ਦਸ ਦਿਨ ਨਹੀਂ ਸੁੰਦੀ, ਇਹ ਵੀ ਬਣੂ ਬਣੂ ਬਹੁਤ ਪੋਲੀ ਪੁੱਲੀ ਬਹੁਤ ਆ ਜੀ।
ਹਾਂ ਠੀਕ ਹੈ। ਕਿੰਨਾ ਕਰ ਦੂ ਇਸ ਵਾਰ ਦੁੱਧ ਇਹ ਲੱਗਦਾ?
ਦੁੱਧ ਝੋਟੀ ਨੂੰ ਬਾਰਾਂ ਤੇਰਾਂ ਕਿਲੋ ਦੇਣਾ ਚਾਹੀਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ,
ਤੇ ਇੰਨਾ ਤਾਂ ਲੱਗਦੀ ਵੀ ਹੈ ਕਿਉਂਕਿ ਹੱਡਾਂ ਪੈਰਾਂ ਦੀ ਵੀ ਚੰਗੀ ਹੈ।
ਯਾਰ ਦਸ ਕਿਲੋ ਤੇ ਬਾਹਰ ਫਲੂਣ ਦੇਗੀ, ਗਿਆਰਾਂ ਸਾਢੇ ਗਿਆਰਾਂ ਕਿਲੋ ਇਹ।
ਬਾ
ਹੁਣ ਦੂਜਾ ਸੂਆ, ਮਾੜੀ ਜੀ ਗਰੀਬ ਘਰੋਂ ਆਈ ਵੀ ਆ ਝੋਟੀ, ਯਾਨੀ ਬਣਦੀ ਕਰਦੀ ਬਹੁਤ ਆ ਬਾਈ।
ਹਾਂ। ਤੇ ਬਾਈ ਥਣ ਪੂਰੇ ਗੈਪ ਹੈ ਥਣਾਂ ਵਿੱਚ।
ਐਨ ਪੋਲੇ ਲੇਵੇ ਦੀ ਝੋਟੀ
ਤੇ ਕਿੰਨਾ ਕੁ ਮੁੱਲ ਰੱਖਿਆ ਆਪਾਂ ਇਹਦਾ?
ਯਾਰ, ਮੂੰਹ ਕਰੀ ਜਾਂਦਾ ਦਾ ਪੰਦਰਾਂ ਦੀ। ਇਹ ਝੋਟੀ ਆਪਾਂ ਸਤਾਨਵੇਂ ਹਜ਼ਾਰ ਦੀ ਦੇ ਦਾਂਗੇ ਜਮਾ, ਸਿਰਫ ਸਤਾਨਵੇਂ ਹਜ਼ਾਰ।
ਹਾਂ। ਅੱਛਾ, ਸਿਰਫ ਸਤਾਨਵੇਂ ਹਜ਼ਾਰ ਦੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ,
ਤੇ ਛਿੰਦੀ ਵੈਸੇ ਉਦਾਂ ਪੂਰੀ ਠੰਡੀ ਹੈ।
ਬਾਲੀ ਸਾਫ ਯਾਰ। ਆਪਾਂ ਇੱਕ ਸੁਣ ਲਾ, ਜਿਹੜੀ ਮਰਜ਼ੀ ਮੈਂ ਤੇ ਹੱਥ ਫੇਰ ਲਾਇਆ ਨਾ ਲਾ ਦੇਖ, ਜਗਾਲੀ ਕਰਦੀ ਆ, ਕੋਈ ਡਰ ਨਹੀਂ ਭੈ ਨਹੀਂ, ਜਿਹੜੀ ਮਰਜ਼ੀ ਮੈਂ ਇਹਨੂੰ ਹੱਥ ਲਾ ਲਾ ਯਾਰ, ਮੈਂ ਨਹੀਂ ਮਾੜੀ ਲਈਦੀ ਯਾਰ।
ਹਾਂ ਠੀਕ ਹੈ ਬਾਈ ਜੀ। ਛਿੰਦੀ ਬਾਈ ਕੋਲੇ ਬਾਈ ਸਾਰੇ ਪਸ਼ੂ ਚੰਗੇ ਹੀ ਹੁੰਦੇ ਵੈਸੇ ਤਾਂ, ਕਿਉਂਕਿ ਆਪਾਂ ਪਹਿਲਾਂ ਵੀ ਵੀਡੀਓ ਪਾਉਂਦੇ ਰਹਿੰਦੇ ਬਾਈ ਦੀ। ਤੇ ਬਾਕੀ ਬਾਈ ਹਰ ਰੇਟ ਰੇਟ ਵੀ ਆਪਾਂ ਸ਼ੇਅਰ ਕਰ ਤੁਹਾਡੇ ਨਾਲ, ਕਿਉਂਕਿ ਬਾਈ ਕੋਲੋਂ ਲੱਖ ਤੋਂ ਸ਼ੁਰੂ ਹੋ ਜਾਂਦੀਆਂ ਮੱਝਾਂ ਝੋਟੀਆਂ।
ਹਾਂਜੀ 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 ਹਾਂਜੀ
ਤੇ ਬਾਈ ਜ਼ਿਆਦਾ ਜ਼ਿਆਦਾਤਰ ਬਾਈ ਕੋਲ ਝੋਟੀਆਂ ਹੀ ਹੁੰਦੀਆਂ, ਕਿਉਂਕਿ ਬਾਈ ਦੋ ਤਿੰਨ ਸੂਏ ਬੰਦਾ ਘਰੇ ਰੱਖ ਕੇ ਦੁੱਧ ਪੀ ਸਕਦਾ ਹੈ।
ਹਾਂਜੀ ਹਾਂਜੀ।
ਤੇ ਚੰਗੇ ਪਸ਼ੂ ਨੇ ਬਾਈ ਕੋਲੇ ਜੀ। ਤੇ ਬਾਕੀ ਬਾਈ ਸਾਰੀਆਂ ਹੀ ਟੌਪ ਕਲਾਸ ਨੇ, ਉੱਚੀਆਂ ਲੰਬੀਆਂ ਝੋਟੀਆਂ ਨੇ ਤੇ ਰੇਟ ਬਹੁਤ ਜਾਇਜ਼ ਹੈ ਬਾਈ ਦਾ।
ਹੁਣ ਮੌਸਮ ਚੰਗਾ ਗਿਆ, ਜਰਸੀਆਂ ਗਏ ਵੀ ਖੜੀਆਂ ਪੰਜ ਚਾਰ ਹਰ ਵਕਤ ਵਿੱਚ।
ਜਰਸੀਆਂ ਵੀ ਆਈ ਜਾਂਦੀਆਂ ਬਾਈ ਆਪਣੇ ਕੋਲ।
ਹਾਂ, ਬਸ ਜਰਸੀਆਂ ਲਿਆਉਣ ਲੱਗ ਗਿਆ, ਪੰਜ ਖੜੀਆਂ ਘਰਾਂ ਵੇਚਣ ਵਾਲੀਆਂ।
ਠੀਕ ਹੈ।
ਹਾਂਜੀ
ਜਿੱਦਾਂ ਬਾਈ ਹੁਣ ਅੱਧੇ ਕਹਿ ਦਿੰਦੇ ਆ ਵੀ ਪਹਿਲਾਂ ਪੂਲਾਂ ਬਣ ਜਾਂਦੀ ਬੱਚੀਆਂ।
ਹਾਂ, ਪਹਿਲੇ ਦੂਏ ਸੂਏ ਜਿਹੀ ਜੀ ਮਰਜ਼ੀ ਬੱਚੀ ਲਓ ਜਰਸੀਆਂ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਤੇ ਬਾਈ ਕੋਲੇ ਕਹਿੰਦੇ ਬਾਈ ਜਰਸੀਆਂ ਵੀ ਹੁੰਦੀਆਂ, ਤੇ ਉਹ ਵੀ ਤੁਸੀਂ ਫੋਨ ਕਰਕੇ ਕੰਟੈਕਟ ਕਰ ਸਕਦੇ ਹੋ ਤੇ ਬਾਈ ਨਾਲ ਸੰਪਰਕ ਕਰਕੇ ਤੁਸੀਂ ਮੰਗਵਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਜੇ ਆਪ ਖੁਦ ਆ ਕੇ ਚੈੱਕ ਵੀ ਕਰਕੇ, ਚੋ ਕੇ ਚੈੱਕ ਕਰਕੇ ਵੀ ਲੈ ਕੇ ਜਾ ਸਕਦੇ ਹੋ। ਬਾਕੀ ਕਿ ਬਾਈ ਕਹਿੰਦਾ ਰਹਿਣ ਦਾ ਪ੍ਰਬੰਧ ਹੈ। ਤੇ ਬਾਈ ਕੋਲੇ ਬਾਈ ਸਾਰੇ ਟੌਪ ਕੁਆਲਿਟੀ ਦੇ ਪਸ਼ੂ ਨੇ।
ਬਾਕੀ ਵੀਡੀਓ ਪੂਰੀ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਠੀਕ ਹੈ ਬਾਈ, ਹੋਰ ਬਾਈ ਕੀ ਹਾਲ ਹੈ?
ਠੀਕ ਹੈ ਜੀ।
ਬਾਈ ਵੀ ਨਾਲੇ ਸ਼ਿੰਦੀ ਬਾਈ ਦੇ ਨਾਲੇ ਹੁੰਦਾ। ਬਾਈ ਆਪਣਾ ਕੀ ਨਾਮ ਹੈ?
ਮੇਰਾ ਨਾਮ ਸ਼ੈਂਟੀ ਹੈ ਜੀ।
ਠੀਕ ਹੈ ਬਾਈ, ਆਪਣਾ ਮੋਬਾਈਲ ਨੰਬਰ ਹੀ ਬੋਲ ਦਿਓ।
ਅਠਾਨਵੇਂ ਸੱਤ ਸਤਾਈ ਤਰਵੰਜਾ ਨੌ ਸੌ ਪਚਾਨਵੇਂ ਜੀ।
ਠੀਕ ਹੈ ਬਾਈ ਜੀ, ਬਾਈ ਵੀ ਪੂਰਾ ਬਾਈ ਦਾ ਸਹਿਯੋਗ ਹੈ ਨਾਲ ਸ਼ਿੰਦੀ ਬਾਈ ਦੇ, ਤੇ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ।
ਹੋਏ ਤਾਂ ਪਾਸ ਕਰਾਈਏ ਨੂੰ।
ਠੀਕ ਹੈ ਬਾਈ ਜੀ।
ਹੋਰੇ ਲਿਆ।